ਪੈਂਦੇ ਖ਼ਾਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਉੱਚਾ, ਲੰਬਾ ਅਤੇ ਬਹੁਤ ਤਾਕਤਵਰ ਸਿਪਾਹੀ ਸੀ। ਗੁਰੂ ਜੀ ਨੇ ਉਸ ਨੂੰ ਬਚਪਨ ਤੋਂ ਪਾਲਿਆ ਸੀ ਅਤੇ ਉਸ ਨੂੰ ਆਪਣਾ ਬਹੁਤ ਨਜ਼ਦੀਕੀ ਮੰਨਦੇ ਸਨ, ਪਰ ਅਹੰਕਾਰ ਅਤੇ ਕੁਝ ਗਲਤਫਹਿਮੀਆਂ ਕਾਰਨ ਉਹ ਗੁਰੂ ਜੀ ਦਾ ਵੈਰੀ ਬਣ ਗਿਆ। ਗੁਰੂ ਜੀ ਨਾਲ ਵਿਗਾੜ ਦੇ ਕਾਰਨ ਪੈਂਦੇ ਖ਼ਾਂ ਦੇ ਮਨ ਵਿੱਚ ਇਹ ਹੰਕਾਰ ਆ ਗਿਆ ਸੀ ਕਿ ਗੁਰੂ ਜੀ ਦੀਆਂ ਜਿੱਤਾਂ ਉਸ ਦੀ ਬਹਾਦਰੀ ਕਰਕੇ ਹੀ ਹੁੰਦੀਆਂ ਹਨ। ਇਸ ਦੇ ਨਾਲ ਹੀ ਉਸ ਦੇ ਜਵਾਈ ਨੇ ਗੁਰੂ ਜੀ ਦੀ ਇੱਕ ਕੀਮਤੀ ਬਾਜ਼ ਅਤੇ ਕੁਝ ਹੋਰ ਵਸਤੂਆਂ ਚੋਰੀ ਕਰ ਲਈਆਂ ਸਨ। ਜਦੋਂ ਗੁਰੂ ਜੀ ਨੇ ਇਸ ਬਾਰੇ ਪੁੱਛਿਆ ਤਾਂ ਪੈਂਦੇ ਖ਼ਾਂ ਨੇ ਝੂਠ ਬੋਲਿਆ ਅਤੇ ਬਦਤਮੀਜ਼ੀ ਕੀਤੀ। ਇਸ ਕਾਰਨ ਗੁਰੂ ਜੀ ਨੇ ਉਸ ਨੂੰ ਦਰਬਾਰ ਵਿੱਚੋਂ ਕੱਢ ਦਿੱਤਾ। ਕਰਤਾਰਪੁਰ ਦੀ ਜੰਗ ਸੋਲਾਂ ਸੌ ਪੈਂਤੀ। ਬਦਲਾ ਲੈਣ ਦੀ ਅੱਗ ਵਿੱਚ ਪੈਂਦੇ ਖ਼ਾਂ ਮੁਗਲ ਬਾਦਸ਼ਾਹ ਸ਼ਾਹਜਹਾਂ ਕੋਲ ਚਲਾ ਗਿਆ ਅਤੇ ਗੁਰੂ ਜੀ ਦੇ ਖਿਲਾਫ ਫੌਜ ਲੈ ਕੇ ਚੜ੍ਹ ਆਇਆ। ਇਹ ਜੰਗ ਕਰਤਾਰਪੁਰ, ਜਲੰਧਰ ਵਿਖੇ ਹੋਈ। ਪੈਂਦੇ ਖ਼ਾਂ ਦੀ ਮੌਤ ਦਾ ਦ੍ਰਿਸ਼। ਜੰਗ ਦੇ ਮੈਦਾਨ ਵਿੱਚ ਪੈਂਦੇ ਖ਼ਾਂ ਦਾ ਸਾਹਮਣਾ ਸਿੱਧਾ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਹੋਇਆ। ਗੁਰੂ ਜੀ ਨੇ ਉਸ ਨੂੰ ਪਹਿਲਾਂ ਵਾਰ ਕਰਨ ਦਾ ਮੌਕਾ ਦਿੱਤਾ। ਇੱਕ ਪਹਿਲਾ ਮੌਕਾ। ਪੈਂਦੇ ਖ਼ਾਂ ਨੇ ਗੁਰੂ ਜੀ ਤੇ ਦੋ ਵਾਰ ਕੀਤੇ, ਪਰ ਗੁਰੂ ਜੀ ਨੇ ਆਪਣੀ ਢਾਲ ਨਾਲ ਬੜੀ ਆਸਾਨੀ ਨਾਲ ਵਾਰ ਬਚਾ ਲਏ। ਦੋ ਅੰਤਿਮ ਵਾਰ। ਜਦੋਂ ਪੈਂਦੇ ਖ਼ਾਂ ਨੇ ਤੀਜੀ ਵਾਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਜੀ ਨੇ ਉਸ ਤੇ ਵਾਰ ਕੀਤਾ। ਗੁਰੂ ਜੀ ਦੀ ਤਲਵਾਰ ਦੇ ਇੱਕੋ ਵਾਰ ਨਾਲ ਉਹ ਘੋੜੇ ਤੋਂ ਹੇਠਾਂ ਡਿੱਗ ਪਿਆ ਅਤੇ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਗੁਰੂ ਜੀ ਦੀ ਰਹਿਮਦਿਲੀ। ਹਾਲਾਂਕਿ ਪੈਂਦੇ ਖ਼ਾਂ ਗੱਦਾਰੀ ਕਰਕੇ ਆਇਆ ਸੀ, ਪਰ ਗੁਰੂ ਜੀ ਦੇ ਮਨ ਵਿੱਚ ਉਸ ਲਈ ਫਿਰ ਵੀ ਦਇਆ ਸੀ। ਜਦੋਂ ਉਹ ਆਖਰੀ ਸਾਹ ਲੈ ਰਿਹਾ ਸੀ, ਗੁਰੂ ਜੀ ਨੇ ਉਸ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ। ਧੁੱਪ ਤੋਂ ਬਚਾਉਣ ਲਈ ਉਸ ਦੇ ਚਿਹਰੇ ਤੇ ਆਪਣੀ ਢਾਲ ਨਾਲ ਛਾਂ ਕੀਤੀ। ਗੁਰੂ ਜੀ ਨੇ ਉਸ ਨੂੰ ਕਿਹਾ, "ਤਾਰਾ ਚਿੰਨ੍ਹ ਪੈਂਦੇ ਖ਼ਾਂ, ਹੁਣ ਤਾਂ ਅੱਲਾ ਨੂੰ ਯਾਦ ਕਰ ਲੈ ਅਤੇ ਕਲਮਾ ਪੜ੍ਹ।" ਪੈਂਦੇ ਖ਼ਾਂ ਨੇ ਆਪਣੀ ਗਲਤੀ ਮੰਨੀ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਹੀ ਪ੍ਰਾਣ ਤਿਆਗ ਦਿੱਤੇ। ਇਸ ਤਰ੍ਹਾਂ ਇੱਕ ਬਹਾਦਰੀ।